ਪਾਲਕੀ ਸਾਹਿਬ ਸਜਾਈ ਗਈ ਹੈ ਔਰ ਹੁਣ ਜੋਤੀ ਸਰੂਪ ਗੁਰੂ ਘਰ ਦੇ ਵਿੱਚ ਜਾਇਆ ਜਾਏਗਾ। ਔਰ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜੌਹਰ ਦਿਖਾਏ ਜਾ ਰਹੇ ਨੇ ਨਿਹੰਗ ਸਿੰਘਾਂ ਦੇ ਵੱਲੋਂ। ਜਲੌ ਦੇ ਵਿੱਚ ਰੰਗੀ ਹੋਈ ਪੂਰੀ ਇਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ। ਸੂਬੇ ਨੇ ਬਹੁਤ ਤਸ਼ੱਦਦ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੀਤਾ, ਪਰ ਉਹਨਾਂ ਨੇ ਆਪਣੀ ਅਡੋਲਤਾ ਦਾ ਸਬੂਤ ਦਿਖਾਇਆ। ਤਾਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ ਤੁਹਾਨੂੰ ਨਗਰ ਕੀਰਤਨ ਜੋ ਕੱਢਿਆ ਜਾ ਰਿਹਾ ਉਹ ਦਿਖਾ ਰਹੇ ਹਾਂ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ, ਨਗਰ ਕੀਰਤਨ ਜਿਹੜਾ ਸਜਾਇਆ ਗਿਆ ਹੈਗਾ, ਪਾਲਕੀ ਸਾਹਿਬ ਸਜਾਈ ਗਈ ਹੈ ਔਰ ਹੁਣ ਜੋਤੀ ਸਰੂਪ ਗੁਰੂ ਘਰ ਦੇ ਵਿੱਚ ਜਾਇਆ ਜਾਏਗਾ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ, ਹਜ਼ਾਰਾਂ ਨਹੀਂ ਸਗੋਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਹੈ। ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ ਉੱਥੋਂ ਉੱਥੋਂ ਤੱਕ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਸਾਰੇ ਆਪਣੇ ਸ਼ਹੀਦਾਂ ਨੂੰ ਜਿਹੜਾ ਕੋਟ ਕੋਟ ਪ੍ਰਣਾਮ ਕਰ ਰਹੇ ਨੇ। ਸ਼ਹੀਦਾਂ ਨੂੰ ਜੇ ਗੱਲ ਕਰੀਏ ਤਾਂ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਔਰ ਧੰਨ ਧੰਨ ਮਾਤਾ ਗੁਜਰੀ ਕੌਰ ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ ਅਦੁੱਤੀ ਸ਼ਹਾਦਤ ਨੂੰ ਲੋਕ ਪ੍ਰਣਾਮ ਕਰ ਰਹੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਮੈਂ ਕਹੂੰਗਾ ਕਿ ਬਲਜਿੰਦਰ, ਸਾਰਾ ਨਗਰ ਕੀਰਤਨ ਜਿਹੜਾ ਬਿਲਕੁਲ ਦਿਖਾਇਆ ਜਾਵੇ, ਦੂਰ ਤੋਂ ਲੈ ਕੇ ਦਿਖਾਇਆ ਜਾਵੇ, ਜਿੱਥੇ ਜਿੱਥੇ ਤੱਕ ਤੁਸੀਂ ਦੇਖ ਸਕਦੇ ਹੋ ਕੈਮਰੇ ਦੀ ਜਿਹੜੀ ਦੇਖ ਸਕਦੇ ਹੋ ਤੁਸੀਂ ਵੀਡੀਓ ਜਾ ਰਹੀ ਹੈ ਉੱਥੋਂ ਤੱਕ ਦੇਖੋ ਕਿਸ ਪ੍ਰਕਾਰ ਲੋਕ ਜਿਹੜੇ ਨੇ, ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ ਨੇ। ਔਰ ਨਾਲ ਹੀ ਸਾਹਮਣੇ ਤੋਂ ਜਿੱਥੇ ਖਾਲਸਾਈ ਝੰਡਿਆਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਪੂਰਾ ਰੰਗਿਆ ਗਿਆ ਹੈਗਾ ਧਰਤੀ, ਇਹ ਸ਼ਹੀਦਾਂ ਦੀ ਧਰਤੀ, ਉੱਥੋਂ ਵੀ ਜਿਹੜਾ ਪੂਰਾ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਨੇ। ਖਾਲਸਾਈ ਫੌਜ ਜਿਹੜੀ ਆ ਪਹੁੰਚੀ ਹੋਈ ਹੈ, ਨਿਹੰਗ ਸਿੰਘ ਪਹੁੰਚੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਤੁਸੀਂ ਇੱਥੇ ਨਤਮਸਤਕ ਹੋਣ ਦੇ ਲਈ ਆਪਣੇ ਸ਼ਹੀਦਾਂ ਨੂੰ, ਕਿਉਂਕਿ ਜੋ ਕੁਰਬਾਨੀਆਂ ਸਾਡੇ ਧਰਮ ਦੇ ਲਈ ਜਿਹੜਾ ਸਾਡੇ ਗੁਰੂਆਂ ਨੇ ਦਿੱਤੀਆਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਆਪਣਾ ਸਾਰਾ ਧਰਮ ਜਿਹੜਾ ਸਾਰਾ ਜਿਹੜਾ ਪਰਿਵਾਰ ਆ ਉਹ ਧਰਮ ਦੀ ਖਾਤਰ ਵਾਰਤਾ। ਤਾਂ ਤਸਵੀਰਾਂ ਤੁਹਾਨੂੰ ਉਸ ਸਮੇਂ ਦੀਆਂ ਦਿਖਾ ਰਹੇ ਹਾਂ ਜਦੋਂ ਨਗਰ ਕੀਰਤਨ ਅੱਜ ਇੱਕ ਪਾਸੇ ਬੱਦਲਵਾਈ ਵੀ ਹੈ, ਪਰ ਫਿਰ ਵੀ ਸੰਗਤਾਂ ਦਾ ਇਕੱਠ ਜਿਹੜਾ ਮਣਾ ਮੂੰਹੀ ਇਕੱਠ ਹੋਇਆ ਸੰਗਤਾਂ ਦਾ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ। ਇਸ ਸਾਈਡ ਤੋਂ ਵੀ ਦਿਖਾਇਆ ਜਾਵੇ ਬਿਲਕੁਲ ਬਲਜਿੰਦਰ, ਕਿਉਂਕਿ ਜਦੋਂ ਇੰਨਾ ਇਕੱਠ ਹੈ ਤਾਂ ਹੁਣ ਸਾਹਮਣੇ ਜਿਹੜਾ ਤੁਸੀਂ ਗੁਰੂ ਘਰ ਦੇਖ ਰਹੇ ਹੋ, ਜੋਤੀ ਸਰੂਪ ਗੁਰੂ ਘਰ, ਉੱਥੇ ਤੱਕ ਜਿਹੜਾ ਇਹ ਨਗਰ ਕੀਰਤਨ ਜਾਏਗਾ, ਉੱਥੇ ਤੱਕ ਪਾਲਕੀ ਸਾਹਿਬ ਜਿਹੜੀ ਹੈ ਜਾਣੀ ਹੈ। ਤਾਂ ਤਸਵੀਰਾਂ ਹਰ ਕੋਈ ਦੂਰੋਂ ਦੂਰੋਂ ਆਇਆ, ਪੰਜਾਬ ਦੇ ਕੋਨੇ-ਕੋਨੇ ਤੋਂ ਆ ਕੇ ਜਿਹੜੇ ਨੇ ਦਰਸ਼ਨ ਇੱਥੇ ਲੋਕ ਆ ਕੇ ਕਰ ਰਹੇ ਨੇ, ਆਪਣੇ ਸ਼ਹੀਦਾਂ ਨੂੰ ਨਮਨ ਕਰ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ, ਜੌਹਰ ਦਿਖਾਏ ਜਾ ਰਹੇ ਨੇ ਨਿਹੰਗ ਸਿੰਘਾਂ ਦੇ ਵੱਲੋਂ, ਗੱਤਕੇ ਦੇ ਜੌਹਰ। ਔਰ ਤੁਸੀਂ ਦੇਖੋ ਕਿਵੇਂ ਜਿਹੜਾ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਾਲਕੀ ਸਾਹਿਬ ਨੂੰ ਲੈ ਕੇ ਜਾਇਆ ਗਿਆ ਹੈਗਾ। ਸ਼ਹੀਦੀਆਂ ਦੇ ਦਿਨ ਇਹ ਜਿਹੜੇ 10 ਦਿਨ ਸੀ ਉਹ ਸਾਡੇ ਕੌਮ ਦੇ ਲਈ ਜੋ ਸਾਡੇ ਗੁਰੂਆਂ ਨੇ ਕੀਤਾ ਉਸ ਨੂੰ ਸਮਰਪਿਤ ਸੀ ਸਾਰੇ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿਵੇਂ ਵੱਡੀ ਗਿਣਤੀ ਦੇ ਵਿੱਚ ਸੰਗਤ ਦੂਰੋਂ ਦੂਰੋਂ ਪਹੁੰਚੀ ਹੋਈ ਹੈ ਔਰ ਪੰਜ ਪਿਆਰੇ ਤੁਸੀਂ ਦੇਖ ਸਕਦੇ ਹੋ, ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਪੂਰਾ ਨਗਰ ਕੀਰਤਨ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈਗਾ। ਸਜਾਇਆ ਗਿਆ ਨਗਰ ਕੀਰਤਨ, ਪਾਲਕੀ ਸਾਹਿਬ ਹੁਣ ਜੋਤੀ ਸਰੂਪ ਗੁਰੂ ਘਰ ਤੱਕ ਇਹ ਜਾਏਗੀ। ਦੂਰ ਦੂਰ ਤੱਕ ਤੁਸੀਂ ਦੇਖੋ, ਤੁਹਾਨੂੰ ਖਾਲਸਾਈ ਜਿਹੜਾ ਜਲੌ ਦੇ ਵਿੱਚ ਰੰਗੀ ਹੋਈ ਪੂਰੀ ਇਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਅੱਜ ਦਿਖਦੀ ਹੋਏਗੀ, ਜਦੋਂ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਤੇ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਜਿਹੜੇ ਇਹ ਚਾਰ ਸਾਹਿਬਜ਼ਾਦੇ ਜਿਨ੍ਹਾਂ ਨੇ ਜਿਹੜਾ ਧਰਮ ਦੀ ਖਾਤਰ ਸਭ ਕੁਝ ਵਾਰਤਾ, ਜਿਨ੍ਹਾਂ ਨੇ ਕੌਮ ਦੀ ਖਾਤਰ, ਧਰਮ ਦੀ ਖਾਤਰ ਸਭ ਕੁਝ ਵਾਰਿਆ, ਪਰ ਈਨ ਨਾ ਮੰਨੀ। ਜਦੋਂ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਗਏ, 2 ਦਿਨ ਜਦੋਂ ਕਚਹਿਰੀ ਲੱਗੀ ਤਾਂ ਉਦੋਂ ਜਿਹੜਾ ਸੂਬੇ ਨੇ ਬਹੁਤ ਤਸ਼ੱਦਦ ਕੀਤਾ, ਬਹੁਤ ਕੁਝ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੀਤਾ, ਪਰ ਉਹਨਾਂ ਨੇ ਆਪਣੀ ਅਡੋਲਤਾ ਦਾ ਸਬੂਤ ਦਿਖਾਇਆ। ਉਹਨਾਂ ਨੇ ਆਪਣੀ ਅਡੋਲਤਾ ਦਾ ਸਬੂਤ ਦਿਖਾਉਂਦਿਆਂ ਹੋਇਆਂ ਜਿਹੜਾ ਪੂਰਾ ਆਪਣੇ ਧਰਮ ਦੇ ਲਈ ਇੱਕੋ ਇੱਕ ਉਹਨਾਂ ਦੇ ਵੱਲੋਂ ਜਿਹੜਾ ਇੱਕ ਨਿਸ਼ਚੈ ਸੀ, ਇੱਕ ਦ੍ਰਿੜ ਨਿਸ਼ਚਾ ਸੀ ਆਪਣਾ ਧਰਮ ਬਚਾਉਣ ਦੀ ਖਾਤਰ, ਉਹ ਉਹਨਾਂ ਨੇ ਵੱਲੋਂ ਨਿਭਾਇਆ ਗਿਆ, ਉਹ ਧਰਮ ਨਿਭਾਇਆ ਗਿਆ। ਔਰ ਆਪਣੇ ਗੁਰੂ ਸਾਹਿਬ ਜਿਹੜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਦਿਖਾਏ ਸੰਸਕਾਰਾਂ ਤੇ ਚੱਲੇ। ਔਰ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਜਦੋਂ ਠੰਡਾ ਬੁਰਜ ਦੇ ਵਿੱਚ ਬੈਠੇ ਹੁੰਦੇ ਆ 11 ਪੋਹ ਤੇ 12 ਪੋਹ ਦੀਆਂ ਜਿਹੜੀਆਂ ਰਾਤਾਂ ਨੇ, ਜਾਂ ਜਦੋਂ 10 ਪੋਹ ਦੀਆਂ ਰਾਤਾਂ, ਇਹਨਾਂ ਰਾਤਾਂ ਦੇ ਵਿੱਚ ਇੰਨੀ ਕੜਾਕੇ ਦੀ ਉਸ ਸਮੇਂ ਠੰਡ ਪੈਂਦੀ ਸੀ। ਮੈਂ ਕਹੂੰਗਾ ਬਲਜਿੰਦਰ, ਦੂਰ ਤੱਕ ਦਿਖਾਇਆ ਜਾਵੇ, ਉਹ ਸੰਗਤ ਕਿੰਨੀ ਜਿਹੜਾ ਫੋਕਸ ਕੀਤਾ ਜਾਵੇ, ਕਿਉਂਕਿ ਸੰਗਤ ਦਾ ਜਿਹੜਾ ਬਿਲਕੁਲ ਦੇਖਣਾ ਬਣਦਾ, ਕਿਉਂਕਿ ਜਦੋਂ ਲੋਕ ਘਰ ਦੇ ਵਿੱਚ ਬੈਠੇ ਹੁੰਦੇ ਆ, ਬਹੁਤ ਸਾਰੇ ਲੋਕ ਨਹੀਂ ਆ ਸਕੇ ਹੋਣਗੇ, ਤਾਂ ਉਹਨਾਂ ਨੂੰ ਇਸ ਨਗਰ ਕੀਰਤਨ ਦੇ ਦਰਸ਼ਨ ਤੁਸੀਂ pro punjab tv ਜ਼ਰੀਏ ਕਰ ਸਕਦੇ ਹੋ ਔਰ ਵੱਧ ਤੋਂ ਵੱਧ ਜਿਹੜਾ ਤੁਸੀਂ ਇਸ ਨੂੰ ਸ਼ੇਅਰ ਵੀ ਕਰ ਸਕਦੇ ਹੋ, ਤਾਂ ਕਿ ਲੋਕ ਆਪਣੇ ਸ਼ਹੀਦਾਂ ਦੀ ਧਰਤੀ ਤੋਂ ਜਿਹੜਾ ਹਰੇਕ ਉਹ ਪਲ ਦੇਖ ਸਕਣ ਜਿਹਦੇ ਉਹਨਾਂ ਨੂੰ ਮਾਣ ਹੈ। ਔਰ ਸਤਨਾਮ ਸ਼੍ਰੀ ਵਾਹਿਗੁਰੂ ਵੀ ਜਿਹੜਾ ਤੁਸੀਂ ਜਪ ਸਕਦੇ ਹੋ। ਦੇਖੋ ਕਿਵੇਂ ਸੰਗਤਾਂ ਜਪ ਰਹੀਆਂ ਨੇ ਸਤਨਾਮ ਵਾਹਿਗੁਰੂ ਦਾ ਜਾਪ। ਔਰ ਇਹ ਨਗਰ ਕੀਰਤਨ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ। ਉਸ ਸਾਈਡ ਵੀ ਸੱਜੇ ਪਾਸਿਓਂ ਵੀ ਜ਼ਰੂਰ ਦਿਖਾ ਦਿਓ ਜਿੱਥੇ ਜੋਤੀ ਸਰੂਪ ਗੁਰੂ ਘਰ ਹੈਗਾ, ਕਿਉਂਕਿ ਉੱਥੇ ਨਗਰ ਕੀਰਤਨ ਪਹੁੰਚੇਗਾ, ਉੱਥੇ ਨਗਰ ਕੀਰਤਨ ਦੀ ਜਿਹੜੀ ਆ ਸਮਾਪਤੀ ਹੋਣੀ ਹੈ। ਤਾਂ ਇਹ ਤਸਵੀਰਾਂ ਨੇ ਨਗਰ ਕੀਰਤਨ ਦੀਆਂ, ਜਦੋਂ ਖਾਲਸਾਈ ਜਲੌ ਦੇ ਵਿੱਚ ਸਜਿਆ ਹੋਇਆ ਸਾਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਵੱਡੀ ਗਿਣਤੀ ਦੇ ਵਿੱਚ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਨੂੰ ਸੇਧ ਲੈਣੀ ਚਾਹੀਦੀ ਹੈ, ਸਾਨੂੰ ਸਿੱਖਣਾ ਚਾਹੀਦਾ ਹੈ ਆਪਣੇ ਧਰਮ ਤੋਂ। ਜਦੋਂ ਕੌਮ ਦੀ ਖਾਤਰ ਜਿਹੜਾ ਸਾਡੇ ਗੁਰੂਆਂ ਨੇ ਆਪਣਾ ਪਰਿਵਾਰ ਵਾਰਿਆ, ਤੇ ਉਸ ਤੋਂ ਬਾਅਦ ਜਿਹੜਾ ਸਾਨੂੰ ਵੀ ਆਪਣੇ ਗੁਰੂ ਤੋਂ ਬਹੁਤ ਕੁਝ ਜਿਹੜਾ ਸਿੱਖਣਾ ਚਾਹੀਦਾ। ਜੇ ਅਸੀਂ ਸਿੱਖਾਂਗੇ, ਆਪਣੇ ਜੀਵਨ ਦੇ ਵਿੱਚ ਜੀਵਨ ਜਾਂਚ ਨੂੰ ਜਿਉਣ ਦਾ ਢੰਗ ਸਿੱਖਾਂਗੇ, ਤਾਂ ਸਾਡਾ ਜੀਵਨ ਬਦਲ ਸਕਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਦੀਆਂ, ਜੋ ਕਿ ਹੁਣ ਅੱਗੇ ਜੋਤੀ ਸਰੂਪ ਸਾਹਿਬ ਜਾ ਕੇ ਸਮਾਪਤੀ ਜਿਸ ਨਗਰ ਕੀਰਤਨ ਦੀ ਹੋਣੀ ਹੈ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਸ਼੍ਰੀ ਫਤਿਹਗੜ੍ਹ ਸਾਹਿਬ।